ਪਹਿਲਾਂ ਵੀਡੀਓ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੀ ਹਾਂ ਕਿ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਪਰਮਾਤਮਾ ਬਾਬਾ ਨਾਨਕ ਸਾਰਿਆਂ ਨੂੰ ਹਰ ਮੈਦਾਨ ਫਤਿਹ ਬਖਸ਼ੇ। ਮੇਰਾ ਅੱਜ ਜਿਹੜਾ ਵੀਡੀਓ ਪਾਉਣ ਦਾ ਵਿਸ਼ਾ ਹੈ, ਉਹ ਹੈਗਾ ਬੱਚਿਆਂ ਨੂੰ ਬਾਹਰ ਦੇ ਖਾਣੇ ਤੋਂ ਰੋਕਣਾ, ਜਾਂ ਇਹ ਕਹਿ ਲਓ ਵੀ ਘਰ ਦੇ ਖਾਣੇ ਪ੍ਰਤੀ ਜਾਗਰੂਕ ਕਰਨਾ। ਬੱਚਿਆਂ ਨੂੰ ਘਰ ਵਿੱਚ ਬਣੇ ਖਾਣੇ ਨੂੰ ਖਾਣ ਸੰਬੰਧੀ ਜਾਗਰੂਕ ਕਰਨਾ, ਕਿਉਂਕਿ ਅੱਜ ਕੱਲ੍ਹ ਜ਼ਿਆਦਾਤਰ ਬੱਚੇ ਬਾਹਰ ਦੇ ਬਣੇ ਖਾਣੇ ਖਾਣ ਵਿੱਚ ਜ਼ਿਆਦਾ ਰੁਚੀ ਰੱਖਦੇ ਹਨ। ਇਸ ਦੇ ਉਲਟ ਘਰ ਦੇ ਬਣੇ ਤਾਜ਼ੇ ਖਾਣੇ ਨੂੰ ਉਹ ਪਸੰਦ ਨਹੀਂ ਕਰਦੇ। ਇਹ ਸਭ ਪੱਛਮੀ ਸੱਭਿਆਚਾਰ ਦਾ ਅਸਰ ਹੈ। ਬੱਚਿਆਂ ਨੂੰ ਘਰ ਵਿੱਚ ਬਣੇ ਖਾਣੇ ਦੇ ਲਾਭ ਦੱਸੋ ਕਿ ਕਿਸ ਤਰ੍ਹਾਂ ਘਰ ਦੇ ਬਣੇ ਖਾਣੇ ਸਾਡੀਆਂ ਅੱਖਾਂ ਦੇ ਸਾਹਮਣੇ ਬਣਦੇ ਹਨ, ਮਿਲਾਵਟ ਤੋਂ ਰਹਿਤ ਹੁੰਦੇ ਹਨ। ਤਾਜ਼ੀਆਂ ਸਬਜ਼ੀਆਂ, ਸਾਫ਼ ਸੁਥਰਾ ਦੁੱਧ, ਮੱਖਣ, ਸ਼ੁੱਧ ਘੀ, ਜਿਨ੍ਹਾਂ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਮਿਲਾਵਟ ਨਹੀਂ ਹੁੰਦੀ। ਜਦੋਂ ਅਸੀਂ ਘਰ ਦੇ ਬਣੇ ਖਾਣੇ ਖਾਂਦੇ ਹਾਂ ਤਾਂ ਸਰੀਰਕ ਅਤੇ ਮਾਨਸਿਕ ਪੱਖੋਂ ਤੰਦਰੁਸਤ ਰਹਿੰਦੇ ਹਾਂ, ਕਿਉਂਕਿ ਸਾਡੀਆਂ ਮਾਵਾਂ ਅਕਸਰ ਖਾਣਾ ਬਣਾਉਂਦੇ ਸਮੇਂ ਸ਼ੁੱਧ ਵਿਚਾਰ ਆਪਣੇ ਮਨ ਵਿੱਚ ਰੱਖਦੀਆਂ ਹਨ, ਜਿਨ੍ਹਾਂ ਦਾ ਅਸਰ ਸਾਡੇ ਖਾਣੇ ਦੇ ਵਿੱਚ ਰਹਿੰਦਾ ਹੈ। ਜਿਵੇਂ ਕਹਿੰਦੇ ਹਨ ਕਿ ਜੈਸਾ ਅੰਨ ਤੈਸਾ ਮਨ, ਜੈਸਾ ਦੁੱਧ ਤੈਸੀ ਬੁੱਧ। ਸੋ ਸਮੇਂ ਸਿਰ ਜਿਹੜੇ ਸਾਡੇ ਵਿਚਾਰ ਆ ਉਹ ਸ਼ੁੱਧ ਹੁੰਦੇ ਆ, ਜਿਨ੍ਹਾਂ ਦਾ ਅਸਰ ਸਾਡੇ ਖਾਣੇ ਵਿੱਚ ਹੁੰਦਾ ਹੈ। ਸਾਡੇ ਵਿਚਾਰ ਸਾਫ਼ ਸੁਥਰੇ ਹੁੰਦੇ ਆ, ਸ਼ੁੱਧ ਬਣਦੇ ਆ। ਇਸ ਦੇ ਉਲਟ ਜਦੋਂ ਅਸੀਂ ਬਾਹਰ ਦੀ ਖਾਣਾ ਖਾਂਦੇ ਹਾਂ ਤਾਂ ਪਤਾ ਨਹੀਂ ਉਹ ਕਿੰਨੇ ਕੁ ਦਿਨ ਡੱਬਾ ਬੰਦ ਖਾਣਾ ਡੱਬਿਆਂ ਦੇ ਵਿੱਚ ਬੰਦ ਰਹਿੰਦਾ ਹੈ। ਸੋਚਣ ਵਾਲੀ ਗੱਲ ਹੈ ਕਿ ਡੱਬਾ ਬੰਦ ਖਾਣੇ ਆ ਜਿਹੜੇ, ਇਹ ਬਹੁਤ ਬਹੁਤ ਦਿਨਾਂ ਤੱਕ ਖਰਾਬ ਨਹੀਂ ਹੁੰਦੇ। ਕਿਉਂ ਨਹੀਂ ਹੁੰਦੇ? ਕਿਉਂਕਿ ਇਹ ਕੈਮੀਕਲ ਰਹਿਤ ਨਹੀਂ ਹੁੰਦੇ, ਇਹਨਾਂ ਦੇ ਵਿੱਚ ਕੈਮੀਕਲ ਹੁੰਦਾ। ਇਸ ਦੇ ਉਲਟ ਜੇਕਰ ਅਸੀਂ ਇੱਕ ਦਿਨ ਦੀ ਰੋਟੀ ਵੀ, ਸਵੇਰ ਦੀ ਰੋਟੀ ਵੀ ਜੇਕਰ ਅਸੀਂ ਸ਼ਾਮ ਨੂੰ ਖਾਈਏ ਤਾਂ ਉਹ ਸ਼ਾਇਦ ਖਾਣ ਦੇ ਲਾਇਕ ਨਹੀਂ ਰਹਿੰਦੀ। ਕਿਉਂ? ਕਿਉਂਕਿ ਉਹਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਮਿਲਾਵਟ ਨਹੀਂ ਹੁੰਦੀ। ਦੂਜਾ, ਹੋਟਲਾਂ ਵਿੱਚ ਬਣੇ ਖਾਣੇ ਸਾਡੀਆਂ ਨਜ਼ਰਾਂ ਦੇ ਸਾਹਮਣੇ ਨਹੀਂ ਬਣਦੇ। ਕਈ ਵਾਰੀ ਖਾਣਾ ਬਣਾਉਣ ਵਾਲੇ ਤੰਬਾਕੂ, ਸਿਗਰਟ ਆਦਿ ਦਾ ਵੀ ਪ੍ਰਯੋਗ ਕਰਦੇ ਹਨ, ਜਿਨ੍ਹਾਂ ਦਾ ਅਸਰ ਹੋਟਲਾਂ ਦੇ ਬਣੇ ਖਾਣੇ ਵਿੱਚ ਹੁੰਦਾ ਹੈ। ਇਸੇ ਤਰ੍ਹਾਂ ਪੀਣ ਵਾਲੇ ਪਦਾਰਥ ਜਿਵੇਂ ਤਰ੍ਹਾਂ ਤਰ੍ਹਾਂ ਦੇ ਕੋਲਡ ਡਰਿੰਕ, ਡੱਬਾਬੰਦ ਜੂਸ ਬੱਚੇ ਪੀਂਦੇ ਹਨ, ਜੋ ਕਿ ਕੈਮੀਕਲ ਭਰਪੂਰ ਹੁੰਦੇ ਹਨ, ਜਿਨ੍ਹਾਂ ਨਾਲ ਥੋੜ੍ਹੇ ਟਾਈਮ 'ਚ ਤਾਂ ਉਹਨਾਂ ਦੀ ਬਾਡੀ ਦੇ ਵਿੱਚ ਜਾਂ ਉਹਨਾਂ ਦੇ ਸਰੀਰ ਦੇ ਵਿੱਚ ਐਨਰਜੀ ਮਿਲ ਜਾਂਦੀ ਹੈ, ਲੇਕਿਨ ਬਾਅਦ ਵਿੱਚ ਸਦਾ ਲਈ ਉਹਨਾਂ ਨੂੰ ਉਹ ਨੁਕਸਾਨ ਕਰਦੇ ਹਨ। ਇਹਨਾਂ ਦੀ ਥਾਂ ਜੇਕਰ ਬੱਚਿਆਂ ਵਿੱਚ ਘਰ ਦੀ ਲੱਸੀ, ਨਿੰਬੂ ਪਾਣੀ, ਸਕੰਜਵੀ, ਜਲਜੀਰਾ, ਗੰਨੇ ਦਾ ਰਸ ਆਦਿ ਪੀਣ ਦਾ ਪ੍ਰਯੋਗ ਜਾਂ ਉਹਨਾਂ ਨੂੰ ਪੀਣ ਦੇ ਲਈ ਉਤਸ਼ਾਹਿਤ ਕੀਤਾ ਜਾਵੇ ਤਾਂ ਬੱਚੇ ਸਰੀਰਕ ਅਤੇ ਮਾਨਸਿਕ ਦੋਨਾਂ ਦੇ ਤੌਰ 'ਤੇ ਤੰਦਰੁਸਤ ਰਹਿਣਗੇ, ਕਿਉਂਕਿ ਪੀਣ ਵਾਲੇ ਪਦਾਰਥਾਂ ਵਿੱਚ ਵਿਟਾਮਿਨ ਸੀ ਹੁੰਦਾ ਹੈ। ਇਸ ਪ੍ਰਕਿਰਿਆ ਦੁਆਰਾ ਅਸੀਂ ਆਪਣੇ ਬੱਚਿਆਂ ਨੂੰ ਘਰ ਦੇ ਬਣੇ ਖਾਣੇ ਪ੍ਰਤੀ ਜਾਗਰੂਕ ਕਰ ਸਕਦੇ ਹਾਂ ਅਤੇ ਬਾਹਰ ਦੇ ਖਾਣੇ ਤੋਂ ਰੋਕ ਸਕਦੇ ਹਾਂ। ਧੰਨਵਾਦ।